ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਸਵੇਰ ਦੇ ਸੱਤ ਵੱਜ ਗਏ ਆ ਤੇ ਅੱਜ ਮੈਨੂੰ ਆ ਛੁੱਟੀ, ਕਿਉਂਕਿ ਮੈਨੂੰ ਕਾਲਜ ਤੋਂ ਫ੍ਰੀ ਕਰ ਦਿੱਤਾ ਆ। ਤੇ ਦੇਖੋ, ਅੱਜ ਧੁੰਦ ਨਹੀਂ ਪਈ, ਅੱਜ ਮੈਨੂੰ ਲੱਗਦਾ ਦਿਨ ਵਧੀਆ ਲੰਘ ਜੂਗਾ। ਕੱਲ ਤਾਂ ਬਹੁਤ ਧੁੰਦ ਸੀ। ਮੰਮੀ ਵਿਹੜਾ ਸੁੰਬਰਦੇ ਪਏ ਆ। ਇੱਧਰ ਛੋਟੂ ਵੀ ਆਪਣੇ ਕੰਮ ਕਰਨ ਲੱਗਾ ਆ। ਹਾਂਜੀ,
ਆਈਂਦਾ ਅੱਗੇ
ਇਹ ਕੀ?
ਪੈਸੇ।
ਓ ਮਾਈ ਗॉड,
ਛੋਟੂ ਆ ਪੈਸੇ ਲੱਭ ਪਏ।
ਚਲਿਏ, ਵਧੀਆ ਹੋਇਆ। ਰਾਤ ਮੈਂ ਮੈਂ ਵੀ ਉੱਥੇ ਤੇ ਗਿਆ
ਹਾਏ, ਸਾਰੀ ਰਾਤ ਟੈਨਸ਼ਨ ਪਈ ਰਹੀ।
ਹੋਰ।
ਦੇਖ ਲਾ, ਛੋਟੂ ਦੇ ਵਿਚਾਰੇ ਸਵੇਰੇ ਆਉਂਦੇ ਨੇ, ਉੱਠਦੇ ਨੇ, ਪੁੱਛਿਆ, ਕਹਿੰਦਾ ਪੈਸੇ ਲੱਭ ਪਏ।
ਲੱਭੇ ਪੈਸੇ।
ਇਹ ਸੱਚੇ ਪਾਤਸ਼ਾਹ ਉਹ ਪਰਮਾਤਮਾ।
ਸਾਰੀ ਰਾਤ ਤੁਸੀਂ ਸੋਚਦੇ ਸੀ ਆਹ ਕਰਨਾ, ਉਹ ਕਰਨਾ, ਆਹ ਕਰਨਾ, ਹੁਣ ਕਰ ਲਓ ਸਾਰਾ ਕੁਛ।
ਦੇਖ ਲਾ, ਜਿਹੜੀ ਹੱਕ ਹਲਾਲ ਦੀ ਕਮਾਈ ਹੁੰਦੀ ਕਿਤੇ ਨਹੀਂ ਜਾਂਦੀ ਹੈਗੀ ਇਹ। ਕੱਲ ਤਾਂ ਦੇਖ ਲਾ ਇਦਾਂ ਹੋਈ ਸਾਡੇ ਨਾਲ। ਪਹਿਲਾਂ ਪਰਮਾਤਮਾ ਨੇ ਦਿਖਾਵਾ ਦਿੱਤਾ। ਪਹਿਲਾਂ ਜਦੋਂ ਸਰਦਾਰ ਅਵਨੀਤ ਨੂੰ ਲੈਣ ਗਏ, ਇਹ ਸੌ ਰੁਪਈਆ ਸੀ ਜੇਬ ਦੇ ਵਿੱਚ, ਹਨਾ।
ਡਿੱਗ ਪਿਆ।
ਆਹੋ, ਮੈਂ ਕਿਹਾ ਪਿਆਜ਼ ਲੈ ਆਇਓ, ਤਾਂ ਪਤਾ ਨਹੀਂ ਲੱਗਾ ਡਿੱਗ ਜਾਂਦਾ। ਉੱਥੋਂ ਜਦੋਂ ਪਿਆਜ਼ ਲੈ ਲਏ ਤਾਂ ਫਿਰ ਜਦ ਪੈਸੇ ਕੱਢੇ ਤਾਂ ਜੇਬ 'ਚ ਹੈ ਹੀ ਨਾ। ਤਾਂ ਅਵਨੀਤ ਨੇ ਉਹ ਕਰ ਦਿੱਤੇ, ਹਨਾ। ਤੇ ਜਦੋਂ ਮੁੜ ਕੇ ਉੱਥੇ ਪਏ, ਕਿੱਡੀ ਦੂਰ ਸੀ ਆ ਰਾਹ ਦੇ ਵਿੱਚ, ਇੱਥੇ ਪਿਆ ਸੌ ਦਾ ਨੋਟ, ਚੱਕ ਲਿਆ। ਉਹ ਇਸ਼ਾਰਾ ਸੀ ਪਰਮਾਤਮਾ ਵੀ ਤੇਰੀ ਜੇਬ
ਦੇਖ ਲਓ, ਇੰਨੀ ਸੜਕ ਚੱਲਦੀ ਤਾਂ ਵੀ ਉੱਥੇ ਦਾ ਉੱਥੇ ਹੀ ਪਏ ਸੀ ਪੈਸੇ।
ਵੀ ਤੇਰੀ ਜੇਬ ਪਾਟੀਓ ਆ, ਤੂੰ ਸਾਂਭ ਕੇ ਰੱਖ ਪੈਸੇ, ਹਨਾ, ਇਸ਼ਾਰਾ ਸੀ। ਤਾਂ ਉਹ ਤਕਾਲੀ ਫੇਰ ਜਿੱਦਾਂ ਸਾਡੇ ਝੋਨੇ ਦੇ ਪੈਸੇ ਰਹਿੰਦੇ ਸੀ ਥੋੜ੍ਹੇ ਜਿਹੇ, ਤੇ ਉਹ ਲੈ ਆਏ ਮੰਡੀ ਚੋਂ ਪੈਸੇ ਲੈ ਆਏ, ਤਾਂ ਅੰਦਰ ਜੇਬਾਂ ਫਰੋਲ। ਮੈਂ ਕੀ ਹੋਇਆ? ਕਹਿੰਦੇ ਪੈਸੇ ਲਿਆਂਦੇ ਸੀ ਵੀ ਲੱਭਦੇ ਨਹੀਂ ਹੈਗੇ, ਹਨਾ। ਤਾਂ ਅਸੀਂ ਜੋ ਫਰੋਲਾ ਫਿਰ ਜੇਬਾਂ ਵੀ ਫਰੋਲ, ਫਿਰ ਮੈਂ ਛੋਟੂ ਵੀ ਵਿਚਾਰਾ ਲੱਗਾ ਰਿਹਾ ਇੱਥੇ, ਵਿਹੜਾ ਵੀ ਸਾਰਾ ਦੇਖਿਆ, ਪਸ਼ੂ ਵੱਲ ਦੇਖਿਆ, ਸਾਰਾ ਦੇਖਿਆ, ਸੜਕ ਵੀ ਦੇਖੀ, ਫੋਨ ਦੀਆਂ ਲਾਈਟਾਂ ਜਗਾ ਕੇ ਵੀ।
ਇਸ ਕਰਕੇ ਅਸੀਂ ਰੋਟੀ ਖਾਣ ਨੂੰ ਬਹੁਤ ਲੇਟ ਹੋ ਗਏ ਰਾਤੀ।
ਜਸਮੀਤ ਵੀ ਰਾਤੀ ਜਦ ਫੋਨ ਆਇਆ ਪੁੱਛਦੀ ਸੀ, ਕਹਿੰਦੀ ਪਾਪਾ ਕਹਿੰਦੀ, ਮੈਂ ਕਿਹਾ ਕੀ ਦੱਸੀਏ ਤੈਨੂੰ ਪਾਪਾ ਦਾ? ਕਹਿੰਦੀ ਕੀ ਹੋਇਆ? ਮੈਂ ਕਿਹਾ ਉੱਦਾਂ ਹੀ ਗਏ ਆ ਦੁੱਧ ਦੇਣ। ਉਹ ਵੀ ਮੈਂ ਕਿਹਾ ਦੱਸਿਓ ਨਾ ਤੁਸੀਂ ਜਸਮੀਤ ਨੂੰ, ਉਹਨੂੰ ਵੀ ਟੈਨਸ਼ਨ ਪੈ ਜਾਣੀ ਆ। ਤਾਂ ਪਾਪਾ ਮੰਡੀ ਉੱਥੋਂ ਕੈਮਰੇ ਲਾ ਕੇ ਵੀ ਦੇਖਿਓ, ਕਹਿੰਦੇ ਤੁਸੀਂ ਜੇਬ 'ਚ ਪਾਇਆ, ਕੈਮਰੇ ਬਾਰ-ਬਾਰ ਚੈੱਕ ਕੀਤੇ ਫੋਟੋ, ਜੇਬ 'ਚ ਪੈਸੇ ਪਾਏ ਸੀ। ਕਹਿੰਦੇ ਮੈਂ ਕੱਢੇ ਹੈ ਨਹੀਂ, ਗਏ ਤਾਂ ਗਏ ਕਿੱਥੇ? ਸਾਰੇ ਕਹਿਣ ਆਹ ਆ ਜਾਣਾ ਸੀ, ਇਹਦਾ ਆਹ ਆ ਜਾਣਾ ਸੀ। ਇੰਨੇ ਕੁ ਪੈਸਿਆਂ ਦੇ ਨਾਲ ਅਸੀਂ ਕਈ ਖਰਚੇ ਗਿਣਾ ਲਿਆ ਜੀ ਸਾਰੀ ਰਾਤ ਦੇ ਵਿੱਚ, ਹੈ ਨਾ। ਇੰਨੀ ਟੈਨਸ਼ਨ ਫਿਰ ਕਿ ਚਲੋ ਅਸੀਂ ਸਬਰ ਕਰ ਲਿਆ ਵੀ ਚਲੋ ਛੱਡੋ, ਹੱਕ ਹਲਾਲ ਦੀ ਕਮਾਈ ਕਿਸੇ ਚੰਗੇ ਦੇ ਹੱਥ ਆਏ ਹੋਣ, ਉਹਨਾਂ ਨੂੰ ਜ਼ਿਆਦਾ ਲੋੜ ਹੋਊਗੀ, ਹੈ ਨਾ। ਚਲੋ ਸਬਰ ਕਰ ਲਿਆ ਸੀ ਅਸੀਂ, ਪਰਮਾਤਮਾ ਪ੍ਰਤੱਖ ਦੇਖਦਾ।
ਛੋਟੂ, ਤੂੰ ਤਾਂ ਰਾਤੀ ਉੱਥੇ ਲੱਭੀ ਗਿਆ, ਤੈਨੂੰ ਨਹੀਂ ਦਿਸੇ?
ये मैं इधर इधर आया नहीं, ਹੁਣ ਵੀ ਆ ਕੇ ਮੈਂ ਉਧਰ ਉਧਰ ਦੇਖਿਆ, पीछे नहीं और
ਪਿੱਛੇ ਤੱਕ ਦੇਖ ਲਿਆ ਸਾਰਾ।
ਪਿੱਛੇ ਵੀ ਦੇਖਿਆ ਸਾਰੇ ਪਸ਼ੂਆਂ ਨੂੰ, ਪਾਪਾ ਨੂੰ ਅਹ ਸਵੇਰੇ ਵੀ ਉੱਠ ਕੇ ਦੇਖਦੇ ਸੀ।
पीछे भी देखिया,
ਮੈਂ ਕਹਿੰਦੇ, ਮੈਂ ਕਿਹਾ ਪੈਸੇ ਲੱਭੇ, ਮੈਂ ਕਿਹਾ ਛੱਡੋ ਪਰੇ, ਐਵੇਂ ਟੈਨਸ਼ਨ ਲਈ ਜਾਣੀ ਆ।
भी ਪੱਠੇ ਉੱਠੇ ਵਾਲੇ ਵੀ ਦੇਖਿਆ।
ਆਹੋ।
ਪੱਠਿਆਂ ਵੱਲ ਵੀ ਦੇਖਿਆ, ਸਾਰੇ ਹੀ ਦੇਖਿਆ। ਉਹ ਜਿਹੜੇ ਕੱਪੜੇ ਪਾਏ ਨਹੀਂ ਸੀ ਉਹਨਾਂ ਦੀਆਂ ਵੀ ਜੇਬਾਂ ਫੋਲ ਲਈਆਂ ਜਦੋਂ ਬੰਦਾ ਫਿਰ ਜਦੋਂ ਘਬਰਾਉਂਦਾ ਆ।
तो।
ਹੁਣ ਆਹ ਮੈਂ ਅਹ ਸੁੰਬਰ ਸੁੰਬਰੀ ਮੈਂ ਕਿਹਾ ਆਹ ਅਮ, ਕੀ ਆ ਇਹ ਪੇਪਰ ਜਿਹਾ ਆ, ਮੈਂ ਕਹਿੰਦਾ ਹਰੇ ਨੂੰ। ਹਾਏ ਹਾਏ, ਦੇਖ ਲਾ, ਜਿਹੜੀ ਹੱਕ ਹਲਾਲ ਦੀ ਕਮਾਈ ਹੈ ਕਿਤੇ ਨਹੀਂ ਜਾਂਦੀ। ਸਾਰੀ ਰਾਤ ਉੱਥੇ ਪਏ ਰਹੇ। ਮੈਂ ਸੁੰਬਰ ਕੇ ਵੀ ਉੱਧਰ ਨੂੰ ਮੁੜ ਚੱਲੀ ਸੀ, ਮੈਂ ਕਿਹਾ ਚੱਲ ਇੱਥੇ ਖਲਾਰਾ ਪੈਂਦਾ ਹੀ ਆ। ਹੂੰ, ਫੇਰ ਮੈਂ ਕਿਹਾ ਚੱਲ ਮਾੜਾ ਜਿਹਾ ਦਸ ਅਹ ਝਾੜੂ ਨਾਲ ਕਰ ਦਿੰਦੀ, ਸਾਫ਼ ਜਿਹਾ ਹੋ ਜਾਊਗਾ। ਤਾਂ ਦੇਖ ਲੈ, ਸ਼ੁਕਰ ਹੈ ਪਰਮਾਤਮਾ ਤੇਰਾ, ਤੂੰ ਬਹੁਤ ਬੇਅੰਤ ਆ।
ਹੁਣ ਜਦੋਂ ਪਾਪਾ ਨੇ ਦੱਸਣਾ, ਪਾਪਾ ਨੂੰ ਦੇਖਿਓ ਕਿੰਨੀ ਖੁਸ਼ੀ ਹੋਣੀ।
ਆਹੋ, ਦੱਸ ਦੇ ਟੈਨਸ਼ਨ ਹੈ ਉਹ ਮ- ਸਿਰੇ ਬਣਾਉਂਦੇ ਕਣਕ ਵਾਲੇ, ਫੋਨ ਕਰਕੇ ਦੱਸ ਦਿਓ।
ਪਾਪਾ ਕਹਿੰਦੇ ਮੈਂ ਤਾਂ ਰਾਤੀ ਸਾਰਾ ਪਸ਼ੂਆਂ ਦੇ ਥੱਲੇ ਵੀ ਛਾਣ ਮਾਰਿਆ ਕਿ ਉੱਥੇ ਨਾ ਡਿੱਗ ਪਏ ਹੋਣ।
ਚਲੋ ਇੱਧਰ ਰੱਖੋ। ਹੋ ਵਾਹਿਗੁਰੂ, ਕਦੀ ਵੀ ਟੈਨਸ਼ਨ ਨਾ ਲਓ, ਜੇ ਤੁਹਾਡੀ ਹੱਕ ਹਲਾਲ ਦੀ ਕਮਾਈ ਹੈ ਤਾਂ ਜ਼ਰੂਰ ਤੁਹਾਨੂੰ ਮਿਲ ਕੇ ਰਹੂਗੀ। ਕੱਲ੍ਹ ਪਹਿਲਾਂ ਪਹਿਲਾਂ ਅਸੀਂ ਸੌ ਦੇ ਨੋਟ ਤੇ ਜਦੋਂ ਹਨਾ ਅਵਨੀਤ ਆਉਂਦੀ, ਕਹਿੰਦੀ ਮੰਮੀ ਪਾਪਾ ਦਾ ਕੱਲ੍ਹ ਪੈਸੇ ਡਿੱਗ ਪਏ, ਕੱਲ੍ਹ ਦੋ ਵਾਰ ਹੁੰਦੀ ਆ।
ਉਹੀ ਮੰਮੀ ਨੂੰ ਟੈਨਸ਼ਨ ਹੋ ਗਈ। ਉਹ ਤਾਂ ਉਸ ਵੇਲੇ ਮਿਲ ਵੀ ਗਏ ਸੀ।
ਕਿਸੇ ਵੇਲੇ ਉਹ ਵੀ ਨਹੀਂ ਕੋਲ ਹੁੰਦੇ, ਇਹ 'ਚ ਕਾਹਦੀ ਗੱਲ ਆ, ਕਿਸੇ ਵੇਲੇ ਘਰ ਦਸ ਰੁਪਈਏ ਵੀ ਨਹੀਂ ਹੁੰਦੇ। ਤੇ ਬਹੁਤ ਖੁਸ਼ੀ ਹੋਈ ਸਾਡੇ ਪੈਸੇ ਲੱਭ ਪਏ ਅੱਜ, ਜਿੰਨਾ ਕੁਛ ਅਸੀਂ ਖਰੀਦਣਾ ਸੀ।
ਕੱਲ ਮੰਮੀ ਨੇ ਸਾਰੇ ਖਰਚੇ ਗਿਣਾਤੇ ਕਿ ਇੰਨੇ ਪੈਸੇ ਨਾ ਹੋ ਜਾਣਾ ਸੀ, ਆਹ ਹੋ ਜਾਣਾ ਸੀ।
ਅਰਮਾਨ ਦੀ ਐਨੂਅਲ ਫੀਸ ਰਹਿੰਦੀ ਆ, ਉਹ ਕਹਿੰਦਾ ਉਹ ਦੇ ਹੋ ਜਾਣੀ ਸੀ ਹੈਂ।
ਪਾਪਾ ਕਹਿੰਦੇ ਟਰੈਕਟਰ ਦੀ ਸਰਵਿਸ ਹੋ ਜਾਣੀ ਸੀ।
ਤੇ ਪਾਪਾ ਕਹਿੰਦੇ ਮੈਂ ਤਾਂ ਟਰੈਕਟਰ ਦੀ ਸਰਵਿਸ ਕਰਾਉਣੀ ਸੀ।
ਮੰਮੀ ਕਹਿੰਦੇ ਕਿ ਸਾਰੇ ਸਾਡੇ ਕੱਪੜਿਆਂ ਦੀ ਸਿਲਾਈ ਦੇ ਹੋ ਜਾਣੀ ਸੀ।
ਅਸੀਂ ਕੱਪੜੇ ਸਾਰੇ ਸਮਾਉਣੇ ਦਿੱਤੇ ਵਾ ਸਾਰਿਆਂ ਨੇ, ਵਿਆਹ ਕਰਕੇ ਸਾਰਿਆਂ ਦੀ ਸਮਾਈ ਇੰਨੀ ਹੋਈ ਸੀ, ਉਹ ਦੇ ਹੋ ਜਾਣੀ ਸੀ। ਹੂੰ ਜਾਣੀ ਸਾਰਾ ਕੁਛ ਸੀ ਨਾ ਪੈਸਿਆਂ 'ਚ ਗਿਣ ਲਿਆ। ਇੱਦਾਂ ਹੀ ਹੁੰਦੀ ਆ ਜਦੋਂ ਕੋਈ ਹੁੰਦਾ ਕਹਿੰਦਾ ਮੈਂ ਤਾਂ ਆਹ ਕਰਨਾ ਸੀ, ਆਹ ਕਰਨਾ ਸੀ। ਹੁਣ ਸਾਰਿਆਂ ਨੂੰ ਇਹਨਾਂ ਪੈਸੇ 'ਚ ਕਰਨਾ ਪੈਣਾ ਐਡਜਸਟ। ਚਲੋ ਜੀ, ਹੁਣ ਨਾ ਅੰਕਲ ਨੂੰ ਵੀ ਜਿਹੜੇ ਪਾਪਾ ਪੁੱਛਣਗੇ ਸੀ ਨਾ ਮੰਡੀ ਵਾਲੇ, ਉਹਨਾਂ ਨੂੰ ਵੀ ਫੋਨ ਕਰਦੇ ਨਹੀਂ ਪਾਪ ਉਹ ਹੁੰਦੀ ਆ।
ਉਹ ਵੀ ਵਿਚਾਰਾ ਰਾਤੀ ਟੈਨਸ਼ਨ ਚ ਆ ਗਏ।
ਤੇ ਉਹਨਾਂ ਦਾ ਰਾਤੀ ਫੇਰ ਫੋਨ ਆਇਆ, ਕਹਿੰਦੇ ਪੈਸੇ ਮਿਲੇ? ਪਾਪਾ ਕਹਿੰਦੇ ਮਿਲੇ ਨਹੀਂ। ਉਹਨਾਂ ਨੂੰ ਵੀ ਪਾਪਾ ਕਹਿਣਾ ਫੋਨ ਕਰ ਦਿਓ ਹੈ ਨਾ।
ਓਕੇ।
ਹਾਂ, ਅਗਲੇ ਨੂੰ ਹੁੰਦਾ ਕਹਿਣਾ ਮੈਂ ਤਾਂ ਦਿੱਤੇ ਸੀਗੇ। ਚਲੋ ਜੀ, thank you ਜੀ ਸਾਡੀਆਂ ਗੱਲਾਂ ਸੁਣਨ ਦੇ ਲਈ। ਪਾਪਾ ਹੈ ਨਾ ਆਉਂਦੇ ਆ ਖੇਤ ਚੋਂ, ਹੁਣ ਅਸੀਂ ਦੱਸਣਾ ਇੱਕਦਮ ਨਹੀਂ ਦੱਸਣਾ ਉਹਨਾਂ ਨੂੰ, ਤੇ ਪੈਸੇ ਲੱਭ ਕੇ ਦੇਖੀ ਉਹਨਾਂ ਦਾ ਕੀ ਰਿਐਕਸ਼ਨ ਆਉਂਦਾ, ਉਹਨਾਂ ਨੂੰ ਫਿਰ ਭੁਕਾਉਣੀ ਆ।
ਛੋਟੂ ਨੇ ਸਫਾਈ ਕਰਤੀ ਆ।
ਪਾਪਾ ਕਿੱਥੇ ਆ?
ਪਤਾ ਨਹੀਂ, ਮੈਂ ਤਾਕੀ 'ਚ ਦੇਖੇ ਸੀ, ਆਉਂਦੇ ਸੀ। ਉਹ ਖੇਤ 'ਚ ਸਿਰੇ ਬਣਾਉਂਦੇ ਸੀ ਸਾਗ 'ਚ ਪਾਉਣ ਨੂੰ।
ਕਿਤੇ ਮੋਰਲੇ ਹੋ ਤਾਂ ਨਹੀਂ ਆਂਦੇ ਮੋਰੇ ਪਾਸਿਓਂ?
ਨਹੀਂ।
ਉਹ ਪਰਲੇ ਖੁੰਝੇ।
ਨਹੀਂ, ਮੈਂ ਤਾਕੀ ਵਿੱਚ ਹੀ ਦੇਖੇ, ਆਉਂਦੇ ਸੀ।
ਆਉਂਦਾ ਹੋ ਉਹ ਉਹ ਇੱਥੇ।
ਕਿੱਥੇ ਆ?
ਉਹ ਤਾਂ ਗੁੜੀਆ ਆ।
ਛੋਟੂ, ਦੱਸੀ ਨਾ ਪੈਸੇ ਲੱਭ ਗਏ। ਅੱਛਾ ਹੈ।
ਆ ਗਏ।
ਦੇਖਣਾ ਉਹਨੇ ਕਹਿਣਾ ਖਰੇ ਕਾਹਤੇ ਦੇਖਦੇ ਆ। ਹੱਸਿਓ ਨਾ, ਹੱਸਣਾ ਨਹੀਂ ਬਿਲਕੁਲ ਵੀ। ਚਲੋ ਆਪਣਾ ਕੰਮ ਕਰੋ। ਮੈਂ ਤਾਂ ਆਈ ਸੀ ਉਹ ਲੈਣ ਪਾਲਕ ਲੈਣ ਆਈ ਸੀ।
ਪਾਲਕ ਲੈਣ।
ਤੇਲ ਪਈ ਆ ਨਾ, ਠਹਿਰ ਕੇ ਤੋੜੀਏ। ਹੁਣ ਦੇਖ ਵੱਡੇ ਤੇ ਝੱਟ ਹੋ ਜਾਂਦੀ ਆ।
ਪਾਪਾ ਨੇ ਬੜਾ ਟਾਈਮ ਲਾਤਾ। ਆ ਗਏ।
ਹੱਸੀ ਨਾ।
ਮੰਮਾ, ਤੋੜੋ ਪਾਲਕ।
ਹੈਂ, ਪਾ ਪਾਲਕ ਤੋੜ ਲੈਣੀ ਆ। ਹੋ ਗਿਆ ਵੇਲੇ?
ਬਣਾਓ ਰੋਟੀ ਰੋਟੀ।
ਸ਼ਾਪਿੰਗ ਕਰਨ।
ਪੈਸੇ ਗਵਾਚੀ ਜਾਂਦੇ ਆ।
ਲੈ ਤੇ ਹੁਣ ਪੈਸੇ ਗਵਾਚ ਗਏ ਤਾਂ ਅਸੀਂ ਕਰੀਏ?
ਆਹੋ, ਸ਼ਾਪਿੰਗ ਤਾਂ ਕਰਨੀ ਆ ਅਸੀਂ ਹੁਣ।
ਕਰੋ ਕਰੋ, ਵਿਆਹ ਦੇਖੋ ਹੈ ਕੋਲੋਂ, ਵਿਆਹ ਲਈ ਸ਼ਾਪਿੰਗ ਕਰੋ।
ਹਮ।
ਪੈਸੇ ਬਥੇਰੇ।
ਵਿਆਹ ਵਿਆਹ ਮੈਂ ਉਹ ਫੋਨ ਕੀਤਾ ਸੀ ਭਾਜੀ ਨੂੰ, ਮੋਨੂ ਨੂੰ, ਮੈਂ ਕਿਹਾ ਸਾਡੇ ਪੈਸੇ ਗਵਾਚ ਗਏ, ਪੈਸੇ ਦੇ ਦਿਓ।
ਤੇ ਹੋਰ ਲੈ ਲਵਾਂਗੇ ਉਹ ਤੇ।
ਕਹਿੰਦਾ ਲੈ ਜਾਓ। ਆਹੋ, ਮੈਂ ਕਿਹਾ ਗਾਹਾਂ ਅਸੀਂ ਕਣਕ ਵੀ ਸਿੱਟਣੀ ਆ, ਸਾਡੇ ਪੈਸੇ ਗਵਾਚ ਗਏ, ਪੈਸੇ ਦੇ ਦਿਓ।
ਹੋਰ ਲੈ ਲਵਾਂਗੇ ਦਸ ਵੀਹ ਹਜ਼ਾਰ।
ਦੇਖਿਆ, ਏਦਾਂ ਦਾ ਜਿਗਰਾ ਚਾਹੀਦਾ ਬੰਦੇ ਦਾ।
ਹਾਂ।
ਹਾਂ, ਰੱਬ ਵੀ ਉਹਨਾਂ ਦੇ ਨਾਲ ਹੀ ਆ। ਪੈਸੇ ਲੱਭ ਪਏ ਤੁਹਾਡੇ ਵੱਲ।
ਚੱਲ ਵਧੀਆ ਹੋ ਗਿਆ। ਹੱਥ ਦੀ ਕਮਾਈ ਉਹ ਮਿਲ ਹੀ ਜਾਂਦੀ ਹੁੰਦੀ ਹੈ।
ਤੁਹਾਨੂੰ ਪਤਾ ਕਿੱਥੋਂ ਮਿਲੇ?
ਕਿੱਥੇ ਸੀਗੇ?
ਉਹ ਟਰੈਕਟਰ ਦੇ ਪਿੱਛੇ ਸੀਗੇ ਉਹ, ਉੱਥੇ ਕਿਤੇ ਡਿੱਪੇ।
ਮੈਂ ਜਦੋਂ ਆਇਆ, ਆ ਕੇ ਮੈਂ ਬੋਲਦ ਬੰਨਿਆ ਅੰਦਰ ਤੇ ਗਾਈਆਂ ਨੂੰ ਤਾਰਾ ਮੀਰਾ ਮੁੱਠ ਮੁੱਠ ਪਾਇਆ। ਮੈਂ ਆ ਕੇ ਤਰਪਾਲ ਦੇਣ ਲੱਗ ਪਿਆ ਟਰੈਕਟਰ ਤੇ।
ਉਦੋਂ ਹੀ ਫਿਰ ਡਿੱਗ ਗਏ।
ਉਹ ਜਦੋਂ ਤਰਪਾਲ ਦਿੱਤੀ ਹੈ ਨਾ, ਉੱਪਰ ਚੜਿਆ, ਉਦੋਂ ਖਿੱਚਦੇ ਖੁੱਚਦੇ ਕਿਤੇ ਏਦਾਂ ਜੇਬ ਚੋਂ ਨਿਕਲ ਗਿਆ। ਜਿੱਪ ਲੱਗੀ ਹੋਣੀ ਸੀ ਜੇਬ ਦੀ।
ਦੇਖ ਲਾ, ਅਸੀਂ ਤਾਂ ਸਾਰਾ ਲੱਭਿਆ।
ਇੱਧਰ ਦੇਖੇ ਨਹੀਂ ਤਾਂ ਇੱਧਰ ਤਾਂ ਮੈਂ ਦੇਖੇ ਪਸ਼ੂਆਂ ਵੱਲ, ਬੌਲਦ ਵਾਲਾ ਵੀ ਦੇਖੇ।
ਉੱਥੇ ਦੇਖਿਆ ਹੀ ਨਹੀਂ ਤੁਸੀਂ।
ਟਰੈਕਟਰ ਕਹਿੰਦਾ ਵੇਖੇ ਹੀ ਨਹੀਂ, ਮੈਂ ਨਹੀਂ ਖਿਆਲ ਨਹੀਂ
ਮੈਂ
ਛੋਟੂ ਵਿਚਾਰਾ
ਕੀਤਾ।
ਮੈਂ ਵਿਹੜਾ ਸੁੰਬਰ ਲਿਆ, ਫਿਰ ਮੈਂ ਚੱਲ
ਚੋ ਤੱਕ ਗਿਆ।
ਹੂੰ।
ਗਈ। ਫਿਰ ਮੈਂ ਕਿਹਾ ਚੱਲ ਇੱਥੇ ਮਾੜਾ ਜਿਹਾ ਕਰੇ ਦਿੰਨੀ ਆ ਖਲਾਰਾ ਜਿਹਾ ਵੀ ਸੁੰਬਰ ਸੁੰਬਰਨਾ ਦਾ ਕੀ ਹੁੰਦਾ ਮਿੱਟੀ 'ਚ।
ਹੂੰ। ਉਹ ਟਰੈਕਟਰ ਮੇਰੇ ਵੀ ਖਿਆਲ ਚ ਨਹੀਂ ਵੀ ਮੈਂ ਇੱਥੇ ਇੱਥੇ ਮੋਹਰੇ ਪਏ ਸੀ ਮੋਹਰੇ।
ਉਹ ਏਦਾਂ ਆ ਉੱਥੇ ਸੀਗੇ।
ਹਾਂ, ਆਹ ਟਰੈਕਟਰ ਦੇ ਜੇ।
ਮੈਂ ਤਾਂ ਵਿਹੜਾ ਸਾਰਾ ਸੁੰਬਰ ਲਿਆ, ਵਿਹੜਾ ਸੁੰਬਰ ਕੇ ਫਿਰ ਮੈਂ ਚੱਲ ਗਈ।
ਹਾਂ,
ਫਿਰ ਮੈਂ ਕਿਹਾ ਇੱਥੇ ਝਾੜੂ ਫੇਰਦੀ ਆ ਦੇ
ਉਹ ਇੱਥੇ ਹੀ ਮੈਂ ਹੈ ਨਾ ਆਹ ਟਰੈਕਟਰ ਦੇ ਤਰਪਾਲ ਦਾ ਖਿੱਚੀ, ਫੇਰ ਮੈਂ ਇੱਥੋਂ ਏਦਾਂ ਫੜ ਕੇ ਉੱਪਰ ਨੂੰ ਏਦਾਂ ਫੜ ਕੇ ਮੈਂ
ਏਦਾਂ। ਆ ਦੇਖ, ਹਾਲੇ ਵੀ ਜਗ੍ਹਾ ਬਣੀ ਇਹਦੇ ਇਹਦੇ ਤੈਅ ਜਿਹੀ ਸੀ। ਮੈਂ ਕਿਹਾ ਕਾਗਜ਼ ਜਿਹੇ ਹਰੇ ਹਰੇ ਕੀ ਆ? ਫਿਰ ਮੈਂ ਕਿਹਾ ਫਿਰ ਪੈਸੇ ਗੁਆਚੇ ਸੱਚ, ਜਾਂ ਖੋਲ ਕੇ ਦੇਖਿਆ ਏਦਾਂ ਪਿਆ, ਮੇਰੇ ਤਾਂ ਜਾਨ ਚ ਜਾਨ ਪੈ ਗਈ।
ਉਹ ਮੈਂ ਇੱਥੇ ਚੜ੍ਹ ਕੇ ਨਾ ਇੱਥੋਂ ਇੱਕ ਤਰਪਾਲ ਖਿੱਚਦਾ ਸੀ ਲੜਕ ਦੇ, ਫੇਰ ਉਧਰਲੇ ਪਾਸੇ ਜਾ ਖਿੱਚੀ ਆਹ ਬੰਨੀ ਹੁਲੇ ਕਦੇ ਜੇਬ ਚੋਂ ਏਦਾਂ ਨਿਕਲਦਾ। ਚਲੋ ਜਿਹੜੇ ਹੱਕ ਹਲਾਲ ਦੀ ਕਮਾਈ ਉਹ ਮਿਲ ਹੀ ਜਾਂਦੀ ਹੈ।
ਧਿਆਨ ਰੱਖਿਆ ਕਰੋ। ਅੱਗੇ ਵਾਸਤੇ ਲਈ ਵੀ ਧਿਆਨ ਰੱਖੋ।
ਹਾਂ,
ਆ ਲੈ ਬਈ ਛੋਟੂ।
ਇਹ ਛੋਟੂ ਦੇ ਹਾਰੇ ਛੋਟੂ ਦੀ ਕਿਸਮਤ ਦੇ ਲੱਭੇ ਆ।
ਹੋਰ ਇਹ ਵੀ ਵਿਚਾਰਾ ਤਾਂ ਇਹਨੇ ਆਉਂਦੇ ਨੇ ਪੁੱਛਿਆ ਸਵੇਰੇ ਉੱਠਦੇ ਨੇ, ਕਹਿੰਦਾ ਪੈਸੇ ਲੱਭ ਗਏ।
ਚਲੋ ਹੂੰ। ਮੈਂ ਤਾਂ ਮੈਂ ਕਿਹਾ ਚੱਲ ਜੇ ਸਾਡੇ ਹੋਏ ਤਾਂ ਮਿਲ ਜੂਗੇ, ਜੇ ਨਹੀਂ ਕੋਈ ਮਾੜਾ ਪੈਸਾ ਹੋਊ ਤਾਂ ਚਲੋ ਜਿਹਦੀ ਕਿਸਮਤ ਦੇ ਉਹ ਲੈ ਗਿਆ। ਚਲੋ ਵਧੀਆ ਹੋ ਗਿਆ ਮੈਂ ਕਿਹਾ।
ਚਲੋ ਜੀ, ਹੁਣ ਰੋਟੀ ਖਾਓ ਤੇ ਚੱਲੀਏ।
ਹਾਂ ਹਾਂ।
ਹੋਰ ਕੀ ਕੀ ਲੈਣਾ ਇਹਦਾ ਸਰਵਿਸ ਵੀ ਹੋ
ਅੱਜ ਖਾਓ ਪਰੌਂਠੇ।
ਜਾਓ ਤੁਸੀਂ ਜਾਓ, ਹੁਣ ਤਾਂ ਹਾਲੇ ਮੈਂ ਤਾਂ ਤੇ ਪਹਿਲਾਂ ਮਸ਼ੀਨ ਲੈ ਕੇ ਜਾਣਾ ਰੋਟੀ ਖਾ ਕੇ, ਪੱਠਿਆਂ ਵਾਲੀ ਮਸ਼ੀਨ ਖੋਲ੍ਹਣੀ।
ਜਾਣੀ ਆ। ਕਿਹੜੀ ਮਸ਼ੀਨ? ਲੈ
ਕੀ ਲਿਆਉਣਾ ਕੁਛ?
ਚਲੋ ਕੋਈ ਨੀ।
ਪਾਪਾ, ਅੱਜ ਮਟਰ ਤੋੜ ਲਈਏ?
ਕੋਈ ਨਹੀਂ, ਜੇ ਜ਼ਰੂਰੀ ਲਿਆਉਣਾ ਤਾਂ ਲਿਆਵਾਂਗੇ।
ਹੈ ਪਾਪਾ, ਅੱਜ ਮਟਰ ਤੋੜ ਲਈਏ?
ਲੈ ਸਾਗ ਬਣਾਉਣਾ ਅੱਜ ਮੈਂ।
ਮੈਂ ਤਾਂ ਖਾਣ ਲਈ।
ਨਹੀਂ, ਉਹ ਵਾਲੇ ਖੇਤ ਦੇ।
ਨਹੀਂ, ਉਹ ਨਹੀਂ ਹਾਲੇ ਪੁੱਤ, ਪੱਕੇ ਥੋੜੇ ਹੀ ਆ ਉਹ ਤਾਂ ਪੱਕੇ, ਉਹ ਬਾਕੀ ਕੱਚਾ ਹਾਲੇ ਹਫ਼ਤੇ ਕੁ ਹੀ ਹੋਣੇ ਆ ਉਹ।
ਓਕੇ।
ਮੈਂ ਤਾਂ ਰੋਟੀ ਖਾ ਕੇ ਮੈਂ ਮਸ਼ੀਨ।
ਚਲੋ ਅਸੀਂ ਕਹਿੰਦੇ ਫਿਰ ਅੱਠ ਮਿੰਟ ਦੀ ਤਾਂ ਪਹਿਲੇ ਬਣ।